ਹਾਂਜੀ, ਕਿਵੇਂ ਹੋ? ਬੋਲਦੇ ਨਹੀਂ? ਬੋਲਦੇ ਨਹੀਂ ਦੀ ਡਿਊਟੀ ਸ਼ੁਰੂ ਹੋ ਜਾਂਦੀ ਹੈ ਸਵੇਰੇ। ਸਵੇਰ ਉੱਠ ਕੇ ਬੱਚਿਆਂ ਨੂੰ ਤਿਆਰ ਕਰਨਾ, ਉਹਨਾਂ ਦਾ ਟਿਫਨ ਪੈਕ ਕਰਨਾ, ਫਿਰ ਮੁੜ ਕੇ ਵਧੀਆ ਨਾਸ਼ਤਾ, ਬੈਠੀ ਬਿਠਾਈ ਆਪਣੀ ਤੀਵੀਂ ਨੂੰ ਚਾਹ ਦਾ ਕੱਪ ਪਿਆਉਣਾ, ਫਿਰ ਉਦੋਂ ਮੁੜ ਕੇ ਨਹਾ ਧੋ ਕੇ ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ, ਠੀਕ ਹੈ। ਸਕੂਲ ਛੱਡਣ ਤੋਂ ਬਾਅਦ ਆਪ ਆਫਿਸ ਜਾਣਾ ਅਤੇ ਲੰਚ ਟਾਈਮ ਦੇ ਵਿੱਚ ਬੱਚਿਆਂ ਨੂੰ ਵਾਪਸ ਲੈ ਕੇ ਆਉਣਾ। ਬੱਚਿਆਂ ਨੂੰ ਵਾਪਸ ਲੈ ਕੇ ਆਉਂਦੇ ਨਾਲ ਦੀ ਨਾਲ ਲਾ ਕੇ ਲੰਚ ਬਣਾਉਣਾ ਜਾਂ ਰੈਡੀਮੇਡ ਲੈ ਕੇ ਆਉਣਾ। ਫਿਰ ਆਪਣੀ ਤੀਵੀਂ ਨੂੰ ਬੈਠੇ ਬਿਠਾਏ ਲੰਚ ਕਰਾਉਣਾ, ਕਿਉਂਕਿ ਉਹ ਤਾਂ ਇੰਸਟਾ, ਫੇਸਬੁੱਕ, YouTube ਦੀਆਂ ਰੀਲਾਂ ਵੇਖਣ 'ਚ ਅਤੇ ਬਣਾਉਣ 'ਚ ਬਿਜ਼ੀ ਹੁੰਦੀਆਂ ਨੇ। ਫਿਰ ਵਿਚਾਰਾ ਸ਼ਾਮ ਨੂੰ ਅਗੇਨ ਬੱਚੇ ਛੱਡ ਕੇ ਆਫਿਸ ਜਾਂਦਾ ਹੈ। ਆਫਿਸ ਤੋਂ ਜਦੋਂ ਵਾਪਸ ਆਉਂਦਾ, ਡਿਨਰ ਦਾ ਟਾਈਮ ਹੋ ਜਾਂਦਾ। ਜਦੋਂ ਗੇਟ ਖੋਲ੍ਹ ਕੇ ਅੰਦਰ ਵੜਦਾ, ਪਹਿਲਾਂ ਤਾਂ ਚਾਹ ਬਣਾਉਂਦਾ, ਨਾਲੇ ਤੀਵੀਂ ਨੂੰ ਪਿਆਉਂਦਾ, ਫਿਰ ਡਿਨਰ ਤਿਆਰੀ ਕਰਦਾ। ਡਿਨਰ ਸਭ ਨੂੰ ਕਵਾ ਕਰਵਾ ਕੇ, ਭਾਂਡੇ ਮਾਂਜ ਕੇ ਸੌਂਦਾ। ਇਹ ਬੋਲਦੇ ਨਹੀਂ ਦੇ ਅੱਜ ਕੱਲ੍ਹ ਦੇ ਨਿਯਮ ਨੇ ਅਤੇ ਇਹ ਬੋਲਦੇ ਨਹੀਂ ਦੇ ਅੱਜ ਕੱਲ੍ਹ ਦੀ ਜੋਬ ਹੈ। ਸੋ ਬੋਲਦੇ ਨਹੀਂ ਬੋਲਣ ਜੋਗੇ ਰਹਿੰਦੇ ਹੀ ਨਹੀਂ, ਸੁਣਨ ਜੋਗੇ ਛੱਡੇ ਹੀ ਨਹੀਂ, ਬਸ ਵਿਚਾਰੇ ਵਿਅਸਤ ਨੇ। ਇੰਨੀਆਂ ਤਾਂ ਤੀਵੀਆਂ ਵੀ ਬਿਜ਼ੀ ਨਹੀਂ ਜਿੰਨੇ ਬੋਲਦੇ ਨਹੀਂ ਬਿਜ਼ੀ ਨੇ। ਹੋਰ ਕਰਾ ਲਓ ਵਿਆਹ।